ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਆਏ ਨੇ Monika Dhawan ਤੁਹਾਡੇ ਚੈਨਲ ਦੇ ਨਾਲ, ਜੋ ਕਿ ਤੁਸੀਂ ਸਭ ਜਾਣਦੇ ਹੋ ਚੈਨਲ ਦਾ ਨਾਮ। ਅੱਜ ਹੈਗਾ ਸੰਡੇ ਦੋ ਨਵੰਬਰ ਤੇ ਅਸੀਂ ਇਸ ਟਾਈਮ ਲਈ ਜਿਹੜਾ ਉੱਪਰਲੇ ਰੂਮ ਹੈਗੇ ਨੇ ਉਸ ਜਗ੍ਹਾ ਤੇ ਮੈਂ ਖੜ੍ਹੀ ਹਾਂ। ਤੇ ਇਹ ਦੇਖੋ ਜੀ, ਵਾਸ਼ੇਬਲਸ ਕੱਪੜੇ ਜਿਹੜੇ ਸਾਡੇ ਕੰਪਲੀਟ ਹੋ ਚੁੱਕੇ ਹੋਏ ਨੇ। ਅੱਜ ਸਵੇਰੇ ਸਾਢੇ ਦਸ ਵਜੇ ਦੇ ਟਾਈਮ ਤੇ ਪਾਸ-ਪਾਸ ਮੈਂ ਜਿਹੜੇ ਕਿ ਕੱਪੜੇ ਕੰ ਲਗਭਗ ਸਾਰੇ ਹੀ ਵਾਸ਼ਿੰਗਸ ਕਰ ਦਿੱਤੇ ਸੀ। ਤੇ ਉਸ ਤੋਂ ਬਾਅਦ ਇੱਕ ਤਾਂ ਮੈਨੂੰ ਵੈਸੇ ਹੀ ਵੱਜ ਗਿਆ, ਦਸ ਵਜੇ ਦੀ ਜਿਹੜੇ ਬੰਦਾ ਸੌ ਕੰਮ ਨਿਬੇੜ ਕੇ ਇੱਕ ਵਜੇ ਫ੍ਰੀ ਹੋ ਜਾਂਦਾ। ਤੇ ਇਹ ਦੇਖੋ, ਪਿਛਲਾ ਤੁਸੀਂ ਆਲਰੇਡੀ ਇਹ ਗਰੋਸ ਦੇਖਿਆ ਹੋਇਆ, ਵੈਸੇ ਹੀ ਇਹ ਬਣਾਇਆ ਹੋਇਆ ਹੈ, ਜਿਸ ਤਰ੍ਹਾਂ ਮਤਲਬ ਮੈਕਸਿਮਮ ਸਮਾਨ ਵਗੈਰਾ ਕੁਛ ਫਾਲਤੂ ਰੱਖਣ ਲਈ, ਉਹਦੇ ਲਈ ਇਹ ਸੈਟਅਪ ਜਿਹੜੇ ਕਿ ਅਲਮੀਰਾ ਰੈਡੀ ਕਰਕੇ ਰੱਖੇ ਹੋਏ ਨੇ। ਤੇ ਉਸ ਤੋਂ ਬਾਅਦ ਦੇਖੋ, ਫਿਰ ਮੈਨੂੰ ਟੈਰਿਸ ਦੀ ਜਿਹੜੀ ਕਲੀਨਿੰਗ ਉਹ ਵੀ ਕਰਨੀ ਪੈਂਦੀ ਹੈ। ਤੇ ਇਸ ਜਗ੍ਹਾ 'ਤੇ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਅਸੀਂ ਪੂਜਾ ਰੂਮ ਰੈਡੀ ਕਰਨਾ, ਉਹ ਪੂਜਾ ਰੂਮ ਫਿਲਹਾਲ ਦੀ ਘੜੀ ਹਜੇ ਤਾਂ ਰੈਡੀ ਨਹੀਂ ਹੋ ਸਕਦਾ, ਕਿਉਂਕਿ ਇਹ ਸਿਰਫ ਕਰਮਾਂ ਦੇ ਨਾਲ ਹੀ ਹਰ ਇੱਕ ਚੀਜ਼ਾਂ ਹੋ ਸਕਦੀਆਂ ਨੇ। ਤੇ ਇਸ ਲਈ ਹਜੇ ਫਿਲਹਾਲ ਦੀ ਘੜੀ ਤਾਂ ਨਾਮੁਮਕਿਨ ਹੈ। ਮੈਨੂੰ ਆਪਣੇ ਹੇਅਰ ਵੇਖ ਕੇ ਬਹੁਤ ਸ਼ਰਮ ਆ ਰਹੀ, ਕਿਉਂਕਿ ਬੜੇ ਗੰਦੇ ਹੇਅਰ ਲੱਗ ਰਹੇ ਨੇ, ਕਿਉਂਕਿ ਇਹ ਵਾਸ਼ੇਬਲ ਹੋਣ ਵਾਲੇ ਨੇ। ਲਗਭਗ ਕੱਪੜੇ ਵਾਸ਼ੇਬਲ ਕੀਤੇ ਨੇ, ਹਾਊਸ ਕਲੀਨਿੰਗ ਕੀਤੀ ਹੈ ਤੇ ਡਸਟ ਮੈਕਸੀਮਮ ਪਏਗੀ ਹੀ ਪਏਗੀ, 'ਚ ਕੋਈ ਸ਼ੱਕ ਨਹੀਂ ਹੈ। ਤੇ ਇਹ ਦੇਖੋ ਜੀ, ਇਹ ਫਿਰ ਇਸ ਤਰ੍ਹਾਂ ਪਫੀ ਵਗੈਰਾ ਜਿਹੜੀ ਹੈ ਕਿਚਨ ਦੇ ਵਿੱਚ ਲਗਾ ਦਿੱਤੀ ਹੋਈ ਹੈ। ਤੇ ਇਹ ਡਬਲ ਬੀਨਸ ਜੋ ਕਿ ਤੁਸੀਂ ਸਾਰਿਆਂ ਨੇ ਦੇਖੇ ਹੀ ਹੋਣਗੇ, ਬੈਠਣ ਨੂੰ ਬੀਨਸ ਜਿਹੜੇ ਹੁੰਦੇ ਨੇ। ਔਰ ਇਹ ਮਜ਼ਬੂਤ ਸੀੜੀਆਂ ਜਿਹੜੀਆਂ ਕਿ ਪੱਖਾ ਵਗੈਰਾ ਕਲੀਨਿੰਗ ਕਰਨ ਦੇ ਟਾਈਮ 'ਤੇ ਬਹੁਤ ਕੰਮ ਆਉਂਦੀ ਹੈ। ਤੇ ਉਸ ਤੋਂ ਬਾਅਦ ਟੈਰਿਸ ਦੇ ਵਿੱਚ ਜਿਹੜੀ ਕਿ ਹੈ ਤੁਸੀਂ ਆਲਰੇਡੀ ਸਾਰਿਆਂ ਨੇ ਦੇਖੀ ਹੋਈ ਟੈਰਿਸ। ਤੇ ਇਹ ਦੇਖੋ ਕਿੰਨੇ ਸਾਰੇ ਟੋਇਸ ਹੈ ਜਿਹੜੇ ਵਿਦਿਆ ਦੇ ਵਾਸ਼ੇਬਲ ਕਰਕੇ ਰੱਖੇ ਨੇ। ਤੇ ਇਹਦੇ ਵਿੱਚ ਜਿੰਨੇ ਵੀ ਟੋਇਸ ਹੈ ਸਭ ਵਿਦਿਆ ਦੇ ਹੈ। ਤੇ ਬਾਕੀ ਤੁਲਸਾਂ ਜੀ, ਅੱਜ ਹੈਪੀ ਤੁਲਸਾਂ ਜੀ, ਇਹਨਾਂ ਦੀ ਮੈਰਿਜ ਹੈਗੀ ਹੈ। ਤੁਲਸਾਂ ਜੀ ਦਾ ਸਭ ਜਾਣਦੇ ਹੋਵੋਗੇ, ਦੋ ਨਵੰਬਰ ਨੂੰ ਤੁਲਸਾ ਮਈਆ ਜੀ ਦਾ ਮੈਰਿਜ ਹੁੰਦੀ ਹੈ, ਸ਼ਾਦੀ ਹੁੰਦੀ ਹੈ। ਪਰ ਅਸੀਂ ਹਜੇ ਇਸ ਲਾਈਨ ਦੇ ਵਿੱਚ ਨਹੀਂ ਗਏ, ਸਿਰਫ ਇਹ ਕਿ ਉਹਨਾਂ ਦਾ ਪੂਜਨ ਜੋ ਵੀ ਹੁੰਦਾ ਸਾਡੇ ਕੋਲ ਅਸੀਂ ਜ਼ਰੂਰ ਕਰਦੇ ਹਾਂ। ਤੇ ਬਾਕੀ ਫਿਲਹਾਲ ਦੀ ਘੜੀ ਕੁਛ ਸੋਫੇ ਇੱਥੇ ਵੀ ਲੱਗੇ ਪਏ ਨੇ, ਕਿਉਂਕਿ ਅੱਜ ਥੋੜ੍ਹਾ ਜਿਹਾ ਘਰ ਨੂੰ ਹਾਊਸ ਮਤਲਬ ਕਲੀਨ ਕੀਤਾ, ਹਾਊਸ ਕਲੀਨ ਇਸ ਤਰ੍ਹਾਂ ਕੀਤਾ ਕਿ ਹਰ ਇੱਕ ਚੀਜ਼ ਨੂੰ ਨਾ ਲੁੱਕ ਬਾਏ ਲੁੱਕ ਸੈੱਟ ਕਰਕੇ ਰੱਖਿਆ। ਤੇ ਇਹ ਦੇਖੋ ਸੋਫੇ ਇੱਥੇ ਵੀ ਲੱਗੇ ਹੋਏ ਨੇ। ਤੇ ਉਸ ਤੋਂ ਬਾਅਦ ਜਿਹੜੇ ਕਿਚਨ ਦੇ ਵਿੱਚ ਡੈਕ ਲਗਾਏ ਹੋਏ ਸੀ ਅਰੁਣ ਨੇ, ਤੇ ਅਰੁਣ ਨੇ ਸੈਟਅਪ ਲਿਆ ਕੇ ਇੱਥੇ ਸੈੱਟ ਕਰ ਲਿੱਤਾ ਇਸੇ ਰੂਮ ਦੇ ਵਿੱਚ। ਤੇ ਸੈਟਅਪ ਕਰ ਲਿੱਤਾ ਹੋਇਆ, ਕਿਉਂਕਿ ਦੇਖੋ ਯਾਰ ਇੰਨੀ ਮਹਿੰਗੀ ਚੀਜ਼ ਇੰਨੀ ਮਿੱਟੀ ਦੇ ਭਾਅ ਘੱਟੇ ਖਾਵੇ ਤੇ ਫਿਰ ਉਹ ਵੀ ਮਾੜੀ ਗੱਲ ਹੈ ਨਾ। ਤੇ ਇਸ ਲਈ ਇਹਨੂੰ ਡੈਕ ਨੂੰ ਅਸੀਂ ਇੱਥੇ ਸੈੱਟ ਕਰ ਲਿੱਤਾ ਤਾਂ ਕਿ ਇਹ ਡੈਕ ਇੱਥੇ ਸੈਟਅਪ ਰਹੇਗਾ ਤੇ ਵਧੀਆ ਰਹੇਗਾ। ਤੇ ਉੱਪਰਲੀ ਇਹਦਾ ਜਿਹੜਾ ਮੈਂ ਵਾਸ਼ ਛਾੜ ਹੈ ਉਹ ਵਾਸ਼ ਕੀਤਾ ਹੋਇਆ, ਜਦੋਂ ਹਲਕਾ ਜਿਹਾ ਡਰਾਈ ਹੋਏਗਾ ਫਿਰ ਇਹਨੂੰ ਛਾੜ ਨੂੰ ਅਸੀਂ ਡਾਲਾਂਗੇ। ਤੇ ਜਿਹੜਾ ਇਸ ਜਗ੍ਹਾ ਤੇ ਡਾਈਨਿੰਗ ਟੇਬਲ ਪਿਆ ਸੀ ਉਹ ਡਾਈਨਿੰਗ ਟੇਬਲ ਅਸੀਂ ਇੱਥੇ ਰੱਖ ਦਿੱਤਾ ਹੋਇਆ ਤਾਂ ਕਿ ਕਿਸੇ ਨੇ ਲੈਪਟਾਪ ਵਗੈਰਾ ਵੀ ਲਗਾਉਣਾ ਹੁੰਦਾ ਵਾ ਤੇ ਚਲੋ ਉਹਦਾ ਚਾਰਜਰ ਦਾ ਜਿਹੜਾ ਕਿ ਮੂਡ ਦਿੱਤਾ ਹੋਇਆ, ਉਹ 'ਤੇ ਵੀ ਬੰਦਾ ਲਗਾ ਸਕਦਾ। ਜੇ ਅਰੁਣ ਡੈਕ ਲਗਾਉਣਗੇ ਤੇ ਅਰੁਣ ਦੇ ਪੁਆਇੰਟ ਜਿਹੜਾ ਕਿ ਆ ਵੀ ਸਵਿਚ ਹੈਗੇ ਨੇ। ਬਾਕੀ ਇਹ ਲੈਪਟਾਪ ਮਿਲਿਆ ਤੇ ਹੋਇਆ, ਇਹਨੂੰ ਅਜੇ ਤੱਕ ਮੈਨੂੰ ਚਲਾਉਣਾ ਨਹੀਂ ਆਇਆ। ਤੇ ਇਹ ਇਹ ਸ਼ਕਲ ਦੇਖਿਓ, ਮਾਂ ਤੇ ਬਾਂਦਰੋਂ ਲੱਗਣ ਦੀ, ਅੱਗੇ ਕੁੜੀ ਵੀ ਬਾਂਦਰੋਂ ਲੱਗਣ ਦੀ।
ਹਾਂ, ਮੈਂ ਚਲਾ ਤੈਨੂੰ। ਮੰਮਾ, ਸਵੇਰ ਦਾ ਘੱਟ ਕੰਮ ਕਰਾਇਆ ਮੇਰੇ ਕੋਲ।
ਹਾਂ, ਕੰਮ ਤੇ ਵਾਕਈ ਕੀਤਾ।
ਹਾਂ, ਛੱਡੋ ਯਾਰ।
ਤੁਹਾਨੂੰ ਪਤਾ ਮੇਰੇ ਆਪਣੇ ਖੁਦ ਦੇ ਹੇਅਰ ਦੇਖੋ ਕਿੱਦਾਂ ਚਿੱਪੂ ਚਿੱਪੂ ਲੱਗਣ ਦੇ। ਫੋਮਿਨ ਦੇਖੋ ਯਾਰ, ਦੇਖੋ ਨਾ, ਓਏ ਦੇਖ, ਚਿੱਪੂ ਚਿੱਪੂ ਲੱਗ ਰਹੇ ਨਾ।
ਹਾਏ ਹਾਏ, ਰੁਕੋ ਤੇ। ਹਾਂ, ਪਤਾ ਨਹੀਂ। ਮੰਮਾ, ਅੱਜ ਨਹੀਂ ਮੈਨੂੰ ਕੁੱਟਣਾ। ਅੱਗੇ ਜਿਹੜਾ ਮੇਰਾ ਫਰੈਂਡ ਹੈਗਾ ਸ਼ਕਤੀਮਾਨ, ਨੇ ਅੱਗੇ ਬੜੀ ਮੇਰੀ ਕਲਾਸ 'ਚ ਬੇਇੱਜ਼ਤੀ ਲਾਈ, ਕਹਿੰਦਾ ਤੈਨੂੰ ਬੜੀ ਕੁੱਟ ਪਈ।
ਤੇ ਇਹ ਦੇਖੋ, ਇਹ ਲੈਪਟਾਪ ਹੈ, ਇਹ ਮੈਨੂੰ ਨਹੀਂ ਚਲਾਉਣਾ ਆਉਂਦਾ, ਇਹ 'ਚ ਕੋਈ ਫਰਕ ਨਹੀਂ ਪੈਂਦਾ।
ਇਹ ਨਾ ਮਾਰੋ ਵਿਚਾਰੇ ਨੂੰ।
ਤੇ ਇਹ ਦੇਖੋ, ਇਹ ਹੈੱਡਫੋਨ, ਇਹ ਸਿਰਫ ਲਾਸਟ ਟਾਈਮ ਉਦੋਂ ਮੈਂ ਲਗਾਏ ਸੀ ਜਦੋਂ ਆਈ ਥਿੰਕ ਕਿ ਜਦੋਂ ਮੈਂ ਫੋਟੋ ਸ਼ੂਟਸ ਕੀਤਾ ਸੀ, ਉਦੋਂ ਲਗਾਏ ਸੀ।
ਲਗਾਵਾਂ।
ਤੇ ਹੁਣ ਤਾਂ ਇਹ ਲੈਪਟਾਪ ਵੀ ਆਈ ਨੋ ਮੇਰੇ ਵੱਸ ਦਾ ਖੇਲ ਨਹੀਂ ਹੈ। ਜਿਹੜਾ ਬੰਦਾ ਆਪਣੇ ਆਪ ਨਾਲ ਬਿਜ਼ੀ ਰਵੇ, ਝਾੜੂ ਪੋਚੇ ਨੂੰ ਲੈ ਕੇ, ਘਰ ਦੇ ਕੰਮਾਂ ਨੂੰ ਲੈ ਕੇ, ਆਪਣੀ ਕਿਚਨਸ ਨੂੰ ਲੈ ਕੇ, ਉਹ ਮੈਨੂੰ ਲੱਗਦਾ ਕਿ ਇਹ ਚੀਜ਼ਾਂ ਲਈ ਜ਼ਿਆਦਾ ਨਹੀਂ ਬੈਸਟ ਇਨ ਬੈਸਟ ਹੈਗਾ।
ਮੈਂ ਅੱਜ ਬਹੁਤ ਕੰਮ ਕੀਤਾ ਘਰ ਦਾ, ਇਹ ਵੀ ਕਹੋ ਨਾਲ।
ਤੇ ਤੁਹਾਨੂੰ ਪਤਾ ਹੈ ਫੋਮਿਨ, ਅਸੀਂ ਇੱਥੇ ਬਹੁਤ ਜਲਦੀ ਪੂਜਾ ਰੂਮ ਬਣਾਉਣਾ ਹੈ, ਬਟ ਜਿੰਨੀ ਦੇਰ ਤੱਕ ਸਾਡੇ ਖੁਦ ਦੇ ਲੱਕ ਵਿੱਚ ਨਹੀਂ ਹੈਗਾ ਪੂਜਾ ਰੂਮ ਬਣਾਉਣਾ, ਉਨੀ ਦੇਰ ਤੱਕ ਅਸੀਂ ਪੂਜਾ ਰੂਮ ਨਹੀਂ ਬਣਾ ਸਕਦੇ।
ਹੂੰ
ਬਟ ਯਾਰ ਇਹ ਇੱਕ ਗੱਲ ਆ ਵੀ ਵਧੀਆ ਹੈਗੀ ਹੈ, ਹਨਾ, ਅਸੀਂ ਕਿਚਨ ਦੇ ਵਿੱਚ ਜਿਸ ਤਰ੍ਹਾਂ ਮਤਲਬ ਬੈਠੇ ਹੋਏ ਆ ਤੇ ਕਿਚਨ 'ਚ ਵੀ ਦੇਖ ਪਫੀ ਲੱਗੀ ਪਈ ਹੈ ਤੇ ਇਹ ਬੀਨਸ ਲੱਗੇ ਪਏ ਨੇ, ਤੇ ਉਹ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਥੋੜਾ ਵਧੀਆ ਸਟੋਰ ਰੂਮ ਟਾਈਪ ਬਣ ਗਿਆ।
ਹੂੰ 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 ਹੂੰ।
ਓਏ, ਇਹਨੂੰ ਕੋ ਲਾਈ ਜਾ ਰਹੀ ਹੈ ਤੂੰ, ਹੈਂ?
ਮੈਂ ਕੱਪੜਾ
ਤੈਨੂੰ ਪਤਾ ਕਿੰਨੀ ਮਹਿੰਗੀ ਆਈ ਹੈ ਪੌੜੀ, ਆਹ ਵਾਲੀ ਪੌੜੀ?
ਕੀ? ਮੈਂ ਕਿਹੜੀ ਖਾ ਚੱਲੀ ਆ?
ਖਾ ਨਹੀਂ ਚੱਲੀ, ਕਿਉਂ ਉਤਾਰਿਆ ਲਿਫਾਫਾ? ਜੇ ਮੈਂ ਪਤਾ ਨਹੀਂ ਕਿੰਨੇ ਸਾਲ ਕੱਢਣਾ ਹੈ ਪੌੜੀ ਨਾਲ।
ਮੰਮੀ ਆ ਨਾ, ਤੁਹਾਨੂੰ ਪਤਾ ਅੱਜ ਤੁਲਸਾ ਜੀ ਦਾ ਵਿਆਹ, ਅੱਜ ਘਰ ਦੀ ਲక్ష్ਮੀ ਨੂੰ ਨਹੀਂ ਮਾਰੀਦਾ ਹੁੰਦਾ।
ਸੋ ਬਾਕੀ ਹਾਂ, ਤੇ ਤੁਹਾਨੂੰ ਪਤਾ ਬਾਕੀ ਇਸ ਰੂਮ ਬਾਰੇ ਮੈਨੂੰ ਦੱਸਣਾ ਤੁਹਾਡੀ ਕੀ ਰਾਏ ਹੈ।
ਮੈਨੂੰ ਇੰਨਾ ਪਤਾ ਹੈ।
ਤੁਹਾਨੂੰ ਮਤਲਬ ਡਾਈਨਿੰਗ ਟੇਬਲ ਵਗੈਰਾ ਇੱਧਰ ਸਹੀ ਲੱਗ ਰਿਹਾ ਕਿ ਨਹੀਂ ਲੱਗ ਰਿਹਾ? ਇੱਧਰ ਇਹ ਡੈਕਾਂ ਦਾ ਸਟੋਰ, ਡੀਜੇ ਪਾਰਟੀ ਸਹੀ ਲੱਗ ਰਹੀ ਕਿ ਨਹੀਂ ਲੱਗ ਰਹੀ? ਇਹ ਡੀਜੇ ਪਾਰਟੀ ਰਸੋਈ ਦੇ ਵਿੱਚ ਸੀ, ਚੱਕ ਕੇ ਅਰੁਣ ਨੇ ਇੱਧਰ ਸ਼ਿਫਟ ਕਰ ਦਿੱਤੀ। ਉਹ ਵੀ ਮੈਂ ਕਿਹਾ ਅਰੁਣ ਨੂੰ ਮੈਂ ਕਿਹਾ। ਤੇ ਇਹ ਦੇਖੋ ਕਿੰਨੇ ਮਤਲਬ ਮੈਕਸਿਮਮ ਕਿੰਨੇ ਅੱਛੇ ਸੋਫੇ ਨੇ ਇਹ ਜਿਹੜੇ ਇਸ ਟਾਈਮ ਜਿਹੜੇ ਸਾਡੇ ਡਰਾਇੰਗ ਰੂਮ ਦੇ ਵਿੱਚ ਸੋਫੇ ਸੀ ਨਾ, ਉਹਦਾ ਹੀ ਆਹ ਜਿਹੜੇ ਦੋ ਸੈਟਅਪ ਸੋਫੇ ਆ, ਇਹ ਸਾਨੂੰ ਉੱਪਰ ਲਗਾਉਣੇ ਪੈ ਰਹੇ ਆ, ਕਿਉਂਕਿ ਜਗ੍ਹਾ ਆਲਰੇਡੀ ਹੀ ਬਹੁਤ ਘੱਟ ਹੋਣ ਦੇ ਬਾਵਜੂਦ ਵੀ ਇਹਨਾਂ ਸੋਫਿਆਂ ਨੂੰ ਇੱਥੇ ਐਡਜਸਟਮੈਂਟ ਕਰਨਾ ਪੈ ਰਿਹਾ।
ਹੁਣ ਉੱਪਰ ਉੱਦਾਂ ਹੀ ਐਕਸਟਰਾ ਪਏ ਨੇ।
ਤੇ ਜਿਹੜੀ ਕੱਪੜੇ ਵਾਸ਼ਿੰਗ ਮਸ਼ੀਨਸ ਹੈ, ਉਹ ਤੁਸੀਂ ਇੱਧਰ ਦੇਖ ਰਹੇ ਹੋ। ਹਰ ਇੱਕ ਚੀਜ਼ ਨੂੰ ਆਪਣੇ ਆਪਣੇ ਟਿਕਾਣੇ ਤੇ ਲਗਾ ਕੇ ਰੱਖਿਆ ਹੋਇਆ, ਹਰ ਇੱਕ ਚੀਜ਼ ਨੂੰ, ਕਿ ਮਤਲਬ ਕੋਈ ਇੱਕ ਐਸੀ ਚੀਜ਼ ਨਹੀਂ ਹੈਗੀ ਜਿਹਨੂੰ ਅਸੀਂ ਆਪਣੇ ਟਿਕਾਣੇ ਤੇ ਨਹੀਂ ਲਗਾਇਆ ਹੋਇਆ।
ਉਹ ਸਭ ਕੁਝ ਖਾਣਾ ਹੈ।
ਤੇ ਬ ਫਿਰ ਵੀ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਜਗ੍ਹਾ ਘੱਟ ਪੈ ਹੀ ਜਾਂਦੀ ਹੈ ਜਿੱਥੇ ਮਰਜ਼ੀ।
ਸਾਡੇ ਲਈ ਤਾਂ ਬਹੁਤ ਘੱਟ ਪਈ ਆ।
ਬਿਲਕੁਲ, ਸਾਡੇ ਲਈ ਤਾਂ ਬਹੁਤ ਜਗ੍ਹਾ ਘੱਟ ਹੈ। ਸ਼ੌਂਕ ਹੈ ਮੈਨੂੰ ਇੱਕ ਮੈਂ ਮਤਲਬ ਝੂਲਾ ਲਵਾਂ, ਉਹ ਬਹੁਤ ਜਲਦੀ ਇੱਕ ਮੈਂ ਝੂਲਾ ਵੀ ਲਵਾਂਗੀ। ਉਹ ਅੱਜ ਕੱਲ੍ਹ ਟੋਕਰੀ ਵਾਲੇ ਝੂਟੇ ਚੱਲਦੇ ਆ ਨਾ, ਅਤੇ ਉਹ ਬੜੇ ਵਧੀਆ ਲੱਗਦੇ ਆ। ਝੂਟਾ ਚਲੋ ਮੈਂ ਨਹੀਂ ਲੈਣਾ, ਉਹ ਤਾਂ ਵਿੱਦਿਆ ਦੇ ਬਹਾਨੇ ਨਾਲ ਹੀ ਚਲੋ ਅਸੀਂ ਬੈਠ ਸਕਦੇ ਹਾਂ, ਹੈ ਨਾ। ਅਤੇ ਉਹ ਕਿਤੇ ਨਾ ਕਿਤੇ ਮਤਲਬ ਉਸ ਝੂਲੇ ਨੂੰ ਅਸੀਂ ਜ਼ਰੂਰੀ ਸਮਝਾਂਗੇ ਆਪਣੇ ਘਰ ਦੇ ਵਿੱਚ ਰੱਖਣਾ।
ਮੰਮਾ, ਮੈਂ ਇੱਕ ਗੱਲ ਨੋਟਿਸ ਕੀਤੀ ਤੇ ਮੇਰੀ ਬਹੁਤ ਬੇਇੱਜ਼ਤੀ ਕਰਦੇ।
ਬਾਕੀ ਹੂੰ ਬਾਕੀ ਪਰਿਵਾਰ ਫੇਸਬੁੱਕ ਫੈਮਿਲੀ ਜੀ, ਚਿਪਕੂ ਚਿਪਕੂ ਹੇਅਰ ਮੇਰੇ ਬਹੁਤ ਲੱਗ ਰਹੇ ਨੇ। ਐ ਕੋਈ ਨਾ ਮੈਨੂੰ ਕਮੈਂਟ 'ਚ ਲਿਖੇ ਕਿ ਚਿਪਕੂ ਚਿਪਕੂ ਲੱਗ ਰਹੇ ਨੇ, ਕਿਉਂਕਿ ਚਿਪਕੂ ਦੇ ਹੋਣੇ ਹੀ ਸੀ ਜਦੋਂ ਅਸੀਂ ਡਸਟਿੰਗ ਕੀਤੀ ਹੈ, ਕਲੀਨਿੰਗ ਕੀਤੀ ਹੈ, ਹਾਊਸ ਦਾ ਹਰ ਇੱਕ ਕੱਪੜੇ ਵਾਸ਼ਿੰਗਸ ਕਰ ਦਿੱਤੇ ਨੇ। ਇੱਦਾਂ ਕਿ ਇੱਥੋਂ ਦੀ ਲੋਬੀ ਵੀ ਜਿਹੜੀ ਹੈ ਨਾ, ਇਹ ਵੇਖੋ, ਬਾਹਰ ਤੁਹਾਨੂੰ ਕੱਪੜੇ ਦਿਖ ਰਹੇ ਹੋਣਗੇ, ਇੱਧਰ ਵੀ ਕੱਪੜੇ ਮਤਲਬ ਵਾਸ਼ੇਬਲ ਕੀਤੇ ਹੈ। ਸਮਝ ਲਓ ਕਿ ਇੱਕ ਹਫਤੇ ਬਾਅਦ ਮਸ਼ੀਨ ਲੱਗਦੀ ਹੈ ਤੇ ਮੈਂ ਕਹਿੰਦੀ ਬੈਂਡ ਵੱਜ ਜਾਂਦੀ ਹੈ, ਪੂਰੀ ਬੈਂਡ। ਸੋ ਬਾਕੀ ਪਰਿਵਾਰ ਫੇਸਬੁੱਕ ਫੈਮਿਲੀ ਜੀ, ਆਪਣੇ ਆਪਣੇ ਪਰਿਵਾਰ ਸਮੇਤ ਠੀਕ ਠਾਕ ਰਵੋ, ਤੰਦਰੁਸਤ ਰਵੋ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੰਦਰੁਸਤੀਆਂ ਵਿੱਚ ਰੱਖੇ ਔਰ ਆਪਣੇ ਚੈਨਲ ਨੂੰ, ਮਤਲਬ ਮੋਨਿਕਾ ਦੇ ਚੈਨਲ ਨੂੰ ਇਸ ਤਰ੍ਹਾਂ ਹੀ ਪਸੰਦ ਕਰਦੇ ਰਹੋ, ਤਾਂ ਕਿ ਤੁਸੀਂ ਸਭ ਜਾਣਦੇ ਹੋ ਤੁਹਾਡਾ ਇੱਕ ਹਲਕਾ ਜਿਹਾ ਸਪੋਰਟ ਮੇਰੇ ਲਈ ਕਿੰਨਾ ਵਧੀਆ ਫਾਇਦੇਮੰਦ ਹੋ ਸਕਦਾ ਹੈ। ਸੋ ਹੁਣ ਲਈ ਮੈਂ ਸ਼ੁਕਰੀਆ ਤੇ ਦਿਲੋਂ ਤੁਹਾਡਾ ਧੰਨਵਾਦ ਕਰਦੀ ਹਾਂ। ਬਾਕੀ ਮੇਰੀ ਵੌਇਸ, ਗੱਲਬਾਤ ਕਿਸੇ ਤਰ੍ਹਾਂ ਦੀ ਵੀ ਤੁਹਾਨੂੰ ਹਲਕੀ ਜਿਹੀ ਵੀ, ਛੋਟੀ ਜਿਹੀ ਵੀ ਗਲਤ ਲੱਗੀ ਹੋਵੇ ਤਾਂ ਉਹਦੇ ਲਈ ਦਿਲੋਂ ਮਾਫੀ। Comment, take care, bye bye ਕਰ ਦਵੋ।
ਹੂੰ ਕੋਈ ਟੇਕ Care, bye bye.
But Y ਓਏ ਓਏ ਖੋਤੇ, ਇਹ ਵੈਸੇ ਵੀ ਨਾ ਬਹੁਤ ਐਟੀਟਿਊਡ ਵਾਲੀ ਹੈ, ਇਹਦੇ ਅੰਦਰ ਤੇ ਐਟੀਟਿਊਡ ਇੰਨਾ ਭਰਿਆ ਹੋਇਆ, ਐਟੀਟਿਊਡ ਤੇ ਇੰਨਾ।
ਨਹੀਂ ਨਹੀਂ, ਐਟੀਟਿਊਡ ਨਹੀਂ, ਬੇਇੱਜ਼ਤੀ ਤੇ ਬੇਇੱਜ਼ਤੀ, ਬੇਇੱਜ਼ਤੀ ਤੇ ਬੇਇੱਜ਼ਤੀ ਕਰੀ ਜਾਂਦੇ ਜੇ।
ਦੇਖੋ ਜੀ, ਇਹ ਮੇਰੀ ਨਾ ਬੇਟੀ ਨਹੀਂ ਹੈ, ਇਹ ਮੇਰੀ ਦੋਸਤ ਹੈ।
ਇੰਨੀ ਬੇਇੱਜ਼ਤੀ ਕੌਣ ਕਰਦਾ?
ए यार तेरी यारी को
ਯਾਰ ਹੀ ਹੈ, ਕੋਈ ਯਾਰੀ ਉਰੀ ਨਹੀਂ,
मैंने तो खुदा माना,
ਬਸ ਕਰੋ,
याद करेगी दुनिया
ਬਸ ਮੰਮੀ, ਬਸ।
तेरा ਮੇਰਾ ਅਫਸਾਨਾ।
ਗਾਣਾ ਗਲਤ ਬੋਲ ਗਏ
ਤੁਹਾਨੂੰ ਪਤਾ,
ਯਾਰ। ਇੰਨੀ ਬੇਇੱਜ਼ਤੀ ਮੇਰੇ ਕੋਈ ਸਕੂਲ ਕਰੇ ਨਾ, ਮੈਂ ਫਿਰ ਕਿੱਥੇ ਪੜਾ ਵਾ
ਆਹ ਤੁਹਾਨੂੰ ਪਤਾ ਹੈ, ਮੇਰੀ ਬੇਟੀ ਮੇਰਾ ਲਾਈਫ ਦਾ ਇੱਕ ਉਹ ਹਿੱਸਾ ਹੈ ਜਿਹਨੂੰ ਅੱਧੇ ਹਿੱਸੇ 'ਚ ਵੰਡਿਆ ਜਾਵੇ ਤੇ ਉਹਦੇ ਵਿੱਚ ਇੱਕ ਇਹ ਹੈ।
ਹੈਂ?
ਮੇਰੀਆਂ ਇੰਨੀਆਂ ਛੋਟੇ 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 ਪੁਆਇੰਟਸ ਦੀਆਂ ਗੱਲਾਂ ਵੀ ਮੈਂ ਜਸਟ ਇੰਨਾ ਸ਼ੇਅਰਸ ਕਰਦੀ ਹਾਂ, ਸਿਰਫ ਇੰਨਾ ਸ਼ੇਅਰਸ ਕਰਦੀ ਹਾਂ।
ਮੈਂ ਮੰਮੀ ਨੂੰ ਵੀਡੀਓ ਪਾਉਂਦਾ ਨਹੀਂ ਦੇਣੀ।
ਮੈਂ ਇਹਨਾਂ ਦੇ ਫਾਦਰ ਨਾਲ ਸ਼ੇਅਰਸ ਨਹੀਂ ਕਰਦੀ, ਹੈ ਨਾ, ਕਿਉਂਕਿ ਫਾਦਰ ਖੁਦ ਮੈਨੂੰ ਟਾਈਮ ਨਹੀਂ ਦਿੰਦੇ ਤੇ ਉਹਨਾਂ ਨਾਲ ਸ਼ੇਅਰਸ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਤੇ ਇਸ ਲਈ ਇਹ ਮੇਰੀ ਬੇਟੀ, ਮੇਰੀ ਡਾਟਰ, ਮੇਰੀ ਫੈਮਿਲੀ ਦਾ ਫਾਰਮੈਨ ਜੋ ਵੀ ਹੈ, ਤੇ ਇਹਦੇ ਨਾਲ ਮੈਂ ਬਹੁਤ ਕੁਝ ਸ਼ੇਅਰਸ ਕਰਦੀ ਹਾਂ।
ਓਏ ਬਸ।
ਇਸ ਲਈ ਫੈਰੀ ਮਾਮ ਦਾ ਕਿਸੇ ਗੱਲ ਦਾ ਕੋਈ ਗੁੱਸਾ।
ਨਹੀਂ, ਗੁੱਸਾ ਨਹੀਂ। ਪਤਾ ਕੀ, ਜਿਹੜੀ ਵੀਡੀਓ ਨਾ ਉਹ ਸਾਡੀ ਕਲਾਸ ਦੇ ਵੀ ਵੇਖਦੇ, ਫਿਰ ਬਾਅਦ 'ਚ ਮੈਨੂੰ ਛੇੜਦੇ ਆ।
ਸ਼ਕਤੀ ਮਾਂ ਦੀ ਐਸੀ ਤੈਸੀ, ਉਹਨੂੰ ਮੈਂ ਜਰਾ ਮੇਰਾ ਜਵਾਬ ਦੇਈ, ਉਹਨੂੰ ਕਹ ਮੇਰੀ ਮਾਂ ਤੈਨੂੰ ਘਰੇ ਬੁਲਾਉਂਦੀ, ਜਰਾ ਆ ਜਰਾ। ਹੈ ਇਹ ਇਹ ਅਜੇ ਕੀ ਸ਼ੁਕਰੇ ਧਰਤੀ ਚੋਂ ਨਿਕਲੇ ਨਹੀਂ ਹੈ ਤੇ ਇਹਨਾਂ ਨੂੰ ਹੁਣ ਤੋਂ ਪਤਾ ਲੱਗ ਗਿਆ ਬੇਇੱਜ਼ਤੀਆਂ ਹੁੰਦੀਆਂ ਕੀ ਹੈ, ਹੈਨਾ? ਇਹ ਕੱਲ ਦੇ ਜੰਮੇ ਛੋਕਰੇ ਸਾਨੂੰ ਸਿਖਾਣਗੇ ਕਿ ਬੇਇੱਜ਼ਤੀਆਂ ਕੀ।
ਕੱਲ੍ਹ ਦੇ ਨਹੀਂ, ਦੋ ਹਜ਼ਾਰ ਬਾਰਾਂ ਦੇ ਜੰਮੇ, ਸੋਲਾਂ ਸਾਲ ਹੋ ਗਏ ਜ਼ਿੰਦਗੀ ਚ ਆਏ।
ਅੱਛਾ ਜੀ, ਇਸ ਲਈ ਪਰਿਵਾਰ ਫੇਸਬੁੱਕ ਫੈਮਿਲੀ ਜੀ and you my YouTube family ਜੀ, you YouTube family ਜੀ, ਇਸ ਬਾਰੇ ਮੈਨੂੰ ਦੱਸਣਾ ਕਿ ਮੈਂ ਗਲਤ ਕਰਦੀ ਹਾਂ। ਹੈ ਬੇਟੀਆਂ ਨੂੰ ਤਾਂ ਸਗੋਂ ਮੇਰੀ ਬੇਟੀ ਮੇਰਾ ਇੱਕ ਲਾਈਫ ਦਾ ਉਹ ਦੋਸਤ ਹੈ ਜਿਹਨਾਂ ਮੈਂ ਆਪਣੀ ਹਰ ਇੱਕ ਗੱਲ ਸ਼ੇਅਰਸ ਕਰਦੀ ਹਾਂ, ਤੇ ਜੇ ਮੈਂ ਆਪਣੀ ਲਾਈਫ ਬੇਟੀ ਦੇ ਨਾਲ ਫਰੈਂਕ ਨਹੀਂ ਕਰਾਂਗੀ ਤੇ ਕਿੰਨਾ ਕਰਾਂਗੀ, ਦੱਸੋ?
मम्मा, मैं हमसे लंबे हैं, आप हमसे छोटे हो।
ਕਿੰਨਾ ਕਰਾਂਗੀ? ਕੋਈ ਬਾਤ ਨਹੀਂ। Okay.
Bye bye.
Bye bye, take care.